ਬਈ।
ਹਾਂ ਬਈ।
ਇੱਕ ਗੱਲ ਦੀ ਮੈਨੂੰ ਸਮਝ ਨਹੀਂ ਆਉਂਦੀ।
ਕਿਹੜੀ ਬਈ?
ਇਹ ਗੋਤ ਕਿਵੇਂ ਬਣੇ ਨਾ, ਜਿਵੇਂ ਮਾਨ ਹੋ ਗਿਆ, ਸਿੱਧੂ ਹੋ ਗਿਆ, ਘੁਮਾਣ ਹੋ ਗਿਆ।
ਅੱਛਾ, ਵੀ ਅੱਡੋ ਅੱਡ ਕਿਵੇਂ ਬਣੇ?
ਅੱਡੋ ਅੱਡ ਇਹ ਗੋਤ ਕਿਵੇਂ ਬਣੇ ਨਾ?
ਇਹ ਬਈ ਮੈਂ ਦੱਸਦਾ ਤੈਨੂੰ।
ਹਾਂ, ਦੱਸ।
ਇਹ ਬਾਹਲਾ ਟਾਈਮ ਪਹਿਲਾਂ ਦੀ ਗੱਲ ਹੈ, ਇੱਕ ਰਾਜਾ ਸੀ ਕੋਈ।
ਅੱਛਾ।
ਰਾਜਾ ਸੀ ਤੇ ਰਾਜੇ ਨੇ ਕਰਾਉਣਾ ਸੀ ਵਿਆਹ। ਵਿਆਹ ਕਰਾਉਣਾ ਸੀ, ਉਹਨੇ ਆਪਦੇ ਸਿਪਾਹੀਆਂ ਨੂੰ ਹੁਕਮ ਦਿੱਤਾ ਵੀ ਤੁਸੀਂ ਵੀ ਜਿਹੜੀਆਂ ਸੋਹਣੀਆਂ ਕੁੜੀਆਂ ਨੇ ਉਹ ਲੱਭ ਕੇ ਲਿਆਓ, ਵੀ ਮੈਂ ਸਾਰਿਆਂ ਨਾਲੋਂ ਸੋਹਣੀ ਕੁੜੀ ਨਾਲ ਵਿਆਹ ਕਰਾਉਂਗਾ। ਬਈ ਸਿਪਾਹੀ ਉਹਦੇ 600 ਕੁੜੀ ਲੱਭ ਲਏ।
ਅੱਛਾ।
ਹੁਣ ਉਹ ਕੁੜੀਆਂ ਸਾਰੀਆਂ ਹੀ ਸੋਹਣੀਆਂ ਸੀ। ਉਹਨੇ ਆਖਿਆ ਵੀ ਐਂ ਤਾਂ ਵੀ ਇੱਕ ਚੁਣਨੀ ਨਾ ਔਖੀ ਹੈ ਕੁੜੀ ਮੈਨੂੰ। ਤੇ ਉਹਨੇ ਕੀ ਕਰਿਆ, ਇੱਕ ਸਕੀਮ ਲਾਈ ਤੇ ਉਹਨਾਂ ਨੂੰ ਇੱਕ ਇੱਕ ਬੀ ਦਿੱਤਾ ਫੁੱਲ ਦਾ ਕਿਸੇ ਦਾ। ਕਹਿੰਦਾ ਵੀ ਸਾਰੀਆਂ ਨੂੰ ਕਹਿਤਾ ਵੀ ਤੁਸੀਂ 2 ਮਹੀਨਿਆਂ ਬਾਅਦ ਮੇਰੇ ਕੋਲੇ ਆ ਜਾਓ, ਜਿਹਨੇ ਫੁੱਲ ਦੀ ਵਧੀਆ ਬੀ ਦੀ ਦੇਖਭਾਲ ਕਰੀ, ਉਹਦਾ ਬੂਝਾ ਬਣ ਗਿਆ, ਉਹਦਾ ਫੁੱਲ ਲੱਗਿਆ ਜਦੋਂ ਹਨਾ, ਵੀ ਜਿਹਦਾ ਫੁੱਲ ਸਾਰਿਆਂ ਨਾਲੋਂ ਸੋਹਣਾ ਹੋਇਆ, ਮੈਂ ਉਹਦੇ ਨਾਲ ਵਿਆਹ ਕਰਾਉਂਗਾ। 2 ਮਹੀਨੇ ਹੋ ਗਏ ਜੀ, 2 ਮਹੀਨਿਆਂ ਬਾਅਦ ਉਹਨੇ ਦੁਬਾਰੇ ਬੁਲਾ ਲਈਆਂ ਉਹ ਕੁੜੀਆਂ ਸਾਰੀਆਂ। 599 ਕੋਲੇ ਤਾਂ ਫੁੱਲ ਬਾਹਲੇ ਸੋਹਣੇ ਸੋਹਣੇ ਬੂਝੇ ਕਰਕੇ ਤੇ ਫੁੱਲ ਬਣਾ ਰੱਖੇ ਉਹਨਾਂ ਨੇ, ਤੇ ਦੇਖਭਾਲ ਵਧੀਆ ਕਰੀ ਸੀਗੀ, ਤੇ ਇੱਕ ਕੁੜੀ ਇਕੱਲਾ ਬੀ ਲਈ ਖੜੀ ਹਲੇ। ਤੇ ਰਾਜੇ ਨੇ ਉਹ ਬੁਲਾ ਲਈ, ਕਹਿੰਦਾ ਵੀ ਦੇਖ ਇਹਨਾਂ ਕੋਲੇ ਤਾਂ ਸਾਰੀਆਂ ਫੁੱਲ ਲਈ ਖੜੀਆਂ ਸੋਹਣੇ ਸੋਹਣੇ, ਤੇ ਤੂੰ ਇਕੱਲਾ ਬੀ ਲਈ ਖੜੀ ਐ ਹਲੇ ਤੱਕ, ਵੀ ਕੀ ਕਾਰਨ ਆ? ਉਹ ਕਹਿੰਦੀ, ਰਾਜਾ ਸਾਹਿਬ, ਮੈਨੂੰ ਐ ਸੀ, ਮੈਨੂੰ ਪਤਾ ਸੀਗਾ ਵੀ ਸਾਰੀਆਂ ਕੁੜੀਆਂ ਦਾ ਸ਼ੌਂਕ ਹੁੰਦਾ ਵੀ ਰਾਣੀ ਬਣੀਏ ਅਸੀਂ, ਵੀ ਸਾਰੀਆਂ ਕੁੜੀਆਂ ਫੁੱਲ ਲਿਆਉਣਗੀਆਂ ਵਧੀਆ ਸੋਹਣੇ ਸੋਹਣੇ, ਤੇ ਵੀ ਮੈਂ ਇਹਨਾਂ ਤੋਂ ਅਲੱਗ ਦਿਸਾਂ, ਵੀ ਅਲੱਗ ਤਾਂ ਫੇਰ ਹੀ ਦਿਸ ਸਕਦੀ ਸੀ ਜੇ ਮੈਂ ਬੀ ਲੈ ਕੇ ਆਵਾਂ। ਰਾਜੇ ਨੂੰ ਉਹਦੀ ਗੱਲ ਚੰਗੀ ਲੱਗੀ, ਰਾਜੇ ਨੇ ਫਿਰ ਉਸੇ ਕੁੜੀ ਨਾਲ ਹੀ ਵਿਆਹ ਕਰਾ ਲਿਆ।
ਬਈ ਗੋਤ ਫਿਰ?
ਗੋਤ ਦਾ ਤਾਂ ਬਈ ਮੈਨੂੰ ਵੀ ਨਹੀਂ ਪਤਾ।